ਦਿੱਲੀ ਤੋਂ ਬਾਅਦ ਹੁਣ Aam Aadmi Party ਦੇ ਵਿੱਚ ਪੰਜਾਬ ਦੇ ਵਿੱਚ ਵੀ ਬਗਾਵਤੀ ਸੁਰ ਉੱਠਣੇ ਸ਼ੁਰੂ ਹੋ ਗਏ ਨੇ। ਸੋ ਅਸਤੀਫੇ ਵੀ ਆ ਸਕਦੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਖਲਾਰਾ ਪੰਜਾਬ ਦੇ ਵਿੱਚ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ। ਆਖਰ ਇਹ ਬਗਾਵਤੀ ਸੁਰ ਕਿਹਨਾਂ ਵੱਲੋਂ ਉੱਠੇ ਨੇ, ਇਹ ਬਗਾਵਤਾਂ ਦਾ ਕਾਰਨ ਕੀ ਹੈ, ਇਸ ਬਾਰੇ ਵਿਸਥਾਰ ਦੇ ਨਾਲ ਚਰਚਾ ਕਰਾਂਗੇ ਤੇ ਉਧਰ ਚਰਚਾ ਕਰਾਂਗੇ ਵਿਵਾਦਾਂ ਦੇ ਵਿੱਚ ਰਹਿਣ ਵਾਲੀ Aam Aadmi Party ਦੀ ਵਿਧਾਇਕਾ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਨਾਲ। ਸੋ ਬੀਬੀ ਸਰਬਜੀਤ ਕੌਰ ਮਾਣੂਕੇ, ਜਿਨ੍ਹਾਂ ਦਾ ਇੱਕ ਖਾਸਮ ਖਾਸ ਨਸ਼ੇ ਦੀ ਖੇਪ ਦੇ ਨਾਲ ਗ੍ਰਿਫਤਾਰ ਕੀਤਾ ਗਿਆ, ਕੌਣ ਹੈ ਵਿਅਕਤੀ, ਕਿੰਨਾ ਖਾਸਮ ਖਾਸ ਸੀ ਤੇ ਕਿੰਨਾ ਨਸ਼ਾ ਇਸ ਵਿਅਕਤੀ ਦੇ ਕੋਲੋਂ ਪੁਲਿਸ ਵੱਲੋਂ ਜ਼ਬਤ ਕੀਤਾ ਗਿਆ, ਗੱਲਬਾਤ ਉਸ ਦੇ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ ਖ਼ਬਰ ਸਵੇਰ। ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਸਿੱਧੂ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਲਖਵਿੰਦਰ ਜੀ, ਬਹੁਤ ਧੰਨਵਾਦ ਜੀ।
ਬੀਬੀ ਸਰਬਜੀਤ ਕੌਰ ਮਾਣੂਕੇ, ਉਹ Aam Aadmi Party ਦੀ ਵਿਧਾਇਕਾ ਜਿਹੜੀ ਅਕਸਰ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਜਾਂ ਫਿਰ ਕਹੀਏ ਵਿਵਾਦਾਂ ਦੇ ਵਿੱਚ ਰਹਿੰਦੀ ਹੈ। ਹੁਣ ਇੱਕ ਪਾਸੇ ਜਿੱਥੇ Aam Aadmi Party ਦੀ ਸਰਕਾਰ ਵੱਲੋਂ ਨਸ਼ਾ ਮੁਕਤੀ ਯਾਤਰਾ ਸ਼ੁਰੂ ਕੀਤੀ ਗਈ ਹੈ, ਨਸ਼ਿਆਂ ਦੇ ਵਿਰੁੱਧ ਯੁੱਧ ਸ਼ੁਰੂ ਕੀਤਾ ਗਿਆ ਹੈ, ਉੱਥੇ ਬੀਬੀ ਸਰਬਜੀਤ ਕੌਰ ਮਾਣੂਕੇ ਦਾ ਖਾਸਮ ਖਾਸ ਇੱਕ ਵਿਅਕਤੀ ਨਸ਼ੇ ਦੇ ਨਾਲ ਫੜਿਆ ਗਿਆ।
ਜੀ।
ਉਹ ਖਬਰ ਪੂਰੀ ਕੀ ਹੈ ਤੇ ਵਿਅਕਤੀ ਦੇ ਕਿੰਨੇ ਕੁ ਤਾਲੁਕਾਤ, ਕਿੰਨਾ ਕੁ ਨਜ਼ਦੀਕੀ ਹੈ ਬੀਬੀ ਮਾਣੂਕੇ ਦਾ, ਇਹ ਵਿਅਕਤੀ ਕੌਣ ਹੈ ਤੇ ਨਸ਼ਾ ਫੜਿਆ ਕਿੰਨਾ ਗਿਆ?
ਦੇਖੋ, ਆਪਾਂ ਅਕਸਰ ਜਾਣਦੇ ਹਾਂ ਕਿ ਬੀਬੀ ਮਾਣੂਕੇ ਜਿਹੜੀ ਆ ਉਹ ਅਕਸਰ ਵਿਵਾਦਾਂ ਦੇ ਵਿੱਚ ਰਹਿੰਦੀ ਹੈ, ਚਾਹੇ ਉਹ ਕੋਠੀ ਵਿਵਾਦ ਹੋਵੇ, ਚਾਹੇ ਉਹ ਜਿਹੜਾ ਬੂਟਿਆਂ ਵਾਲਾ ਵਿਵਾਦ ਹੋਵੇ। ਆਪਾਂ ਅਕਸਰ ਇਹ ਤਾਂ ਇੱਕ ਦੁੱਕਾ ਵਿਵਾਦ ਸੀਗੇ, ਹੋਰ ਬਹੁਤ ਸਾਰੇ ਇਹੋ ਜਿਹੇ ਵਿਵਾਦ ਹੈ ਜਿਹਦੇ ਕਰਕੇ ਬੀਬੀ ਮਾਣੂਕੇ ਅਕਸਰ ਵਿਵਾਦਾਂ 'ਚ ਰਹਿੰਦੇ ਰਹੇ ਆ। ਤਾਂ ਹੁਣ ਪਿੱਛੇ ਜੇ ਇਹੀ ਸ਼ੀਤਲ ਵਿਅਕਤੀ ਦੇ ਕਰਕੇ ਵੀ ਜਿਹੜਾ ਉਹ ਵਿਵਾਦਾਂ ਦੇ ਵਿੱਚ ਰਹੇ ਹੈਗੇ, ਜਿਹੜਾ ਉਹ ਚਿੱਟੇ ਦੇ ਵਿੱਚ ਫੜਿਆ ਗਿਆ। ਪਹਿਲਾਂ ਆਪਾਂ ਚਿੱਟੇ ਵਾਲੀ ਗੱਲ ਮੌਜੂਦਾ ਦੀ ਗੱਲ ਕਰ ਲਈਏ ਔਰ ਫਿਰ ਮੈਂ ਤੁਹਾਨੂੰ ਦੱਸਦਾ ਕਿ ਇਹ ਵਿਅਕਤੀ ਖਾਸ ਕਿੰਨਾ ਹੈਗਾ ਬੀਬੀ ਦਾ। ਹੁਣ ਇਹ ਜਿਹੜਾ ਵਿਅਕਤੀ ਚਿੱਟੇ ਦੇ ਵਿੱਚ ਫੜਿਆ ਗਿਆ, ਉਹਦੀ ਪਹਿਲਾਂ ਉਹ ਤਸਵੀਰ ਬੀਬੀ ਮਾਣੂਕੇ ਦੇ ਨਾਲ ਦਿਖਾਈ ਜਾਵੇ। ਆਪਣੀ ਟੀਮ ਨੂੰ ਕਵਾਂਗਾ, ਬੀਬੀ ਮਾਣੂਕੇ ਰੋਡ ਸ਼ੋਅ ਕਰ ਰਹੇ ਹੈਗੇ ਆ ਔਰ ਰੋਡ ਸ਼ੋਅ ਦੇ ਵਿੱਚ ਬੀਬੀ ਮਾਣੂਕੇ ਗਲ ਦੇ ਵਿੱਚ ਹਾਰ ਪਾਏ ਖੜੇ ਦਿਖਾਈ ਦੇ ਰਹੇ ਆ। ਔਰ ਇਹ ਕੋਈ ਤਸਵੀਰ ਜ਼ਿਆਦਾ ਪੁਰਾਣੀ ਨਹੀਂ ਹੈ, ਹੁਣ ਲੋਕ ਸਭਾ ਚੋਣਾਂ ਦੀ ਇਹ ਤਸਵੀਰ ਹੈਗੀ ਹੈ। ਔਰ ਆਹ ਜਿਹੜਾ ਸਰਕਲ ਵਾਲਾ ਵਿਅਕਤੀ ਹੈ, ਇਹ ਹੈ ਸ਼ੀਤਲ, ਇਹ ਸ਼ੀਤਲ ਹੈ ਔਰ ਇਹ ਬੀਬੀ ਦਾ ਖਾਸਮ ਖਾਸ ਹੈ। ਔਰ ਇਹ ਪੰਜਾਹ ਗ੍ਰਾਮ ਚਿੱਟੇ ਦੇ ਨਾਲ ਜਗਰਾਉਂ ਪੁਲਿਸ ਦੀ, ਸਦਰ ਜਗਰਾਉਂ ਪੁਲਿਸ ਦੀ ਨੇ ਜਿਹੜਾ ਜਿਹੜਾ ਫੜਿਆ ਹੈਗਾ ਇਹਨੂੰ। ਔਰ ਜੇ ਗੱਲ ਕਰੀਏ, ਇਹ ਬੀਬੀ ਦਾ ਬਹੁਤ ਖਾਸਮ ਖਾਸ ਹੈਗਾ। ਤਾਂ ਹੁਣ ਤੁਹਾਨੂੰ ਜੇ ਦੱਸ ਦਈਏ, ਇਹ ਬੀਬੀ ਦਾ ਖਾਸਮ ਖਾਸ ਇੰਨਾ ਹੈ ਕਿ ਬੀਬੀ ਦਾ ਇਹਨੂੰ ਇੰਨਾ ਹੇਜ ਹੈ ਕਿ ਕੋਈ ਵੀ ਪੱਤਰਕਾਰ ਜਿਹੜਾ ਬੀਬੀ ਦੇ ਖਿਲਾਫ ਖਬਰਾਂ ਲਾਉਂਦਾ, ਇਹਨੂੰ ਚੰਗਾ ਨਹੀਂ ਲੱਗਦਾ। ਕੋਈ ਦਿਨ ਪਹਿਲਾਂ ਆਪਾਂ ਦੇਖਿਆ ਸੀਗਾ, ਇੱਕ ਪੱਤਰਕਾਰ ਨਸੀਬ ਵਿਰਕ ਹੈ, ਜਿਹਨੇ ਅਕਸਰ ਖਬਰਾਂ ਜਿਹੜੀਆਂ ਬਹੁਤ ਸਾਰੀਆਂ ਆਪਾਂ ਦੇਖਦੇ ਹਾਂ, ਔਰ ਉਹਨਾਂ ਨੇ ਇੱਕ ਖਬਰ ਜਿਹੜੀ ਆ ਲਾਈ ਸੀ ਬੀਬੀ ਦੀ, ਬੂਟਿਆਂ ਵਾਲੀ ਖਬਰ ਸੀ। ਹਾਲਾਂਕਿ ਖਬਰਾਂ ਤਾਂ ਬੀਬੀ ਦੇ ਖਿਲਾਫ ਬਹੁਤ ਸਾਰੀਆਂ ਲਾਈਆਂ ਸੀ, ਜਿਹਦੇ ਕਰਕੇ ਬੀਬੀ ਦੀ ਅੱਖ ਦੇ ਵਿੱਚ ਉਹ ਨਸੀਬ ਵਿਰਕ ਬੜਾ ਰੜਕਦਾ ਸੀ ਤੇ ਇਸ ਸ਼ੀਤਲ ਨੂੰ ਵੀ ਬੜਾ ਕਹਿੰਦੇ ਭੈੜਾ ਲੱਗਦਾ ਸੀ ਉਹ। ਫਿਰ ਇੱਕ ਬੂਟਿਆਂ ਵਾਲੀ ਜਿਹੜੀ ਖਬਰ ਲਾਈ ਗਈ ਸ਼ੀਤਲ ਜਿਹੜੀ ਬੀਬੀ ਮਾਣੂਕੇ ਦੇ ਖਿਲਾਫ, ਔਰ ਨਸੀਬ ਵਿਰਕ ਨੂੰ ਇਸ ਸ਼ੀਤਲ ਦੇ ਵੱਲੋਂ ਫੋਨ ਕੀਤਾ ਜਾਂਦਾ ਹੈ ਕਿ ਭਾਈ ਸਾਹਿਬ, ਅਸੀਂ ਤੁਹਾਨੂੰ ਇੱਕ ਖਬਰ ਦੇਣੀ ਚਾਹੁੰਦੇ ਹਾਂ ਕਿ ਤੁਸੀਂ ਸਾਨੂੰ ਮਿਲ ਸਕਦੇ ਹੋ। ਤਾਂ ਖਬਰ ਦੇਣ ਦੇ ਬਹਾਨੇ ਉਹ ਪੱਤਰਕਾਰ ਨਸੀਬ ਵਿਰਕ ਕੋਲੇ ਗਏ ਤੇ ਨਸੀਬ ਵਿਰਕ ਦੇ ਕਾਫੀ ਜ਼ਿਆਦਾ ਜਿਹੜੀ ਆ ਕੁੱਟਮਾਰ ਕੀਤੀ, ਉਹਦੀ ਗੱਡੀ ਵੀ ਜਿਹੜੀ ਆ ਉਹ ਭੰਨੀ। ਕਿਉਂ? ਕਿਉਂਕਿ ਨਸੀਬ ਵਿਰਕ ਬੀਬੀ ਮਾਣੂਕੇ ਦੇ ਖਿਲਾਫ ਖਬਰਾਂ ਲਾਉਂਦਾ ਸੀ ਤੇ ਇਸ ਸ਼ੀਤਲ ਨੂੰ, ਜਿਹੜਾ ਬੀਬੀ ਦਾ ਖਾਸਮ ਖਾਸ ਸੀ, ਉਹਨੂੰ ਇਹ ਗੱਲ ਚੰਗੀ ਨਹੀਂ ਸੀ ਲੱਗਦੀ, ਔਰ ਬੀਬੀ ਦੇ ਕਹਿਣ ਤੇ ਕਹਿੰਦੇ ਕਿ ਇਹ ਜਿਹੜਾ ਉੱਥੇ ਜਾ ਕੇ ਗਲ ਪਿਆ ਪੱਤਰਕਾਰ ਨਸੀਬ ਵਿਰਕ ਦੇ, ਉਹਨੂੰ ਕੁੱਟਿਆ ਮਾਰਿਆ ਤੇ ਉਹਦੀ ਗੱਡੀ ਵੀ ਭੰਨੀ। ਤੇ ਜੇ ਤੁਹਾਨੂੰ ਗੱਲ ਕਰੀਏ ਤੇ ਬੀਬੀ ਨੂੰ ਇਹਦਾ ਇੰਨਾ ਹੇਜ ਸੀਗਾ ਕਿ ਮੇਰੀ ਖਾਤਰ ਜਾ ਕੇ ਪੱਤਰਕਾਰ ਨੂੰ ਕੁੱਟ ਕੇ ਆਇਆ, ਤੇ ਬੀਬੀ ਨੇ ਕਈ ਦਿਨ ਤਾਂ ਜਿਹੜਾ ਉਹ ਪਰਚਾ ਹੀ ਨਹੀਂ ਦਰਜ ਹੋਣ ਦਿੱਤਾ। ਫਿਰ ਜਦੋਂ ਵਿੱਚ ਤੁਹਾਡਾ ਆਪਣਾ ਚੈਨਲ ਤੇ ਅਸੀਂ ਵਿੱਚ ਪਏ, Rozana Lok Naad ਚੈਨਲ ਵਿੱਚ ਪਿਆ, ਤਾਂ ਅਸੀਂ ਰੌਲਾ ਰੱਪਾ ਜਦੋਂ ਪਾਇਆ, ਚਲੋ ਖਿੱਚ ਧੂ ਕਰਕੇ ਇਹ ਪਰਚਾ ਜਿਹੜਾ ਦਰਜ ਹੋ ਗਿਆ। ਫਿਰ ਕਿਸੇ ਤਰੀਕੇ ਦੇ ਨਾਲ ਇਹ ਧਾਰਾਵਾਂ ਜਿਹੜੀਆਂ ਛੋਟੀਆਂ ਲਵਾ ਦਿੱਤੀਆਂ ਗਈਆਂ ਬੀਬੀ ਮਾਣੂਕੇ ਦੇ ਵੱਲੋਂ, ਜਦ ਕਿ ਧਰਾ ਮਾਮਲਾ ਬੜਾ ਸੰਗੀਨ ਸੀਗਾ, ਧਾਰਾਵਾਂ ਜਿਹੜੀਆਂ ਉਹ ਵੱਡੀਆਂ ਲੱਗਣੀਆਂ ਚਾਹੀਦੀਆਂ ਸੀ, ਉਹ ਵੀ ਜਿਹੜੀਆਂ ਉਹ ਲੱਗਣ ਨਹੀਂ ਦਿੱਤੀਆਂ। ਔਰ ਇਹ ਵਿਅਕਤੀ ਨੇ ਬੀਬੀ ਮਾਣੂਕੇ ਦੇ ਕਰਕੇ ਉਸ ਪੱਤਰਕਾਰ ਨੂੰ ਕੁੱਟਿਆ ਤੇ ਬੀਬੀ ਮਾਣੂਕੇ ਨੇ ਵੀ ਆਪਣੀ ਪੂਰੀ ਨਿਭਾਈ। ਇਹਦੇ ਤੇ ਕਾਰਵਾਈ ਫਿਰ ਉਸ ਕਿਸਮ ਦੀ ਨਹੀਂ ਹੋਣ ਦਿੱਤੀ, ਸਿਰਫ ਖਾਨਾ ਪੂਰਤੀ ਵਾਲੀ ਜਿਹੜੀ ਹੈ ਉਹ ਕਾਰਵਾਈ ਸ਼ੀਤਲ ਦੇ ਖਿਲਾਫ ਜਿਹੜੀ ਆ ਉਹ ਹੋਈ ਸੀਗੀ। ਤਾਂ ਉਹ ਸ਼ੀਤਲ ਜਿਹੜਾ ਬੀਬੀ ਮਾਣੂਕੇ ਦੇ ਨਾਲ ਖੜਦਾ ਤੇ ਬੀਬੀ ਮਾਣੂਕੇ ਉਹਦੇ ਨਾਲ ਖੜਦੀ ਹੈ, ਹੁਣ ਉਹ ਸ਼ੀਤਲ ਪੰਜਾਹ ਗ੍ਰਾਮ ਚਿੱਟੇ ਦੇ ਨਾਲ ਜਗਰਾਉਂ ਪੁਲਿਸ ਨੇ ਜਿਹੜਾ ਉਹ ਕਾਬੂ ਕਰ ਲਿਆ। ਔਰ ਸਲਾਮ ਹੈ ਇਹੋ ਜਿਹੇ ਜਿਹੜੇ ਅਫਸਰ ਨੇ ਦਲੇਰ, ਜਿਨ੍ਹਾਂ ਨੇ ਇਹਨੂੰ ਫੜਿਆ ਔਰ ਬੀਬੀ ਮਾਣੂਕੇ ਦੇ ਇਸ ਖਾਸਮ ਖਾਸ ਦੇ ਉੱਪਰ ਪਰਚਾ ਜਿਹੜਾ ਦਰਜ ਕੀਤਾ, ਉਹਨਾਂ ਨੂੰ ਸਲਾਮ ਹੈ। ਯਾਨੀ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਕਿ ਅਸੀਂ ਨਸ਼ਾ ਖਤਮ ਕਰਨਾ, ਦੂਜੇ ਪਾਸੇ ਤੁਹਾਡੇ ਐਮਐਲਏਆਂ ਦੇ ਖਾਸਮ ਖਾਸ ਨਸ਼ੇ ਦਾ ਕਾਰੋਬਾਰ ਜਿਹੜਾ ਉਹ ਕਰੀ ਜਾਂਦੇ ਆ। ਔਰ ਭਗਵੰਤ ਮਾਨ ਕਹਿੰਦੇ ਸੀਗੇ ਕਿ ਜਿੰਨਾ ਚਿਰ ਸਿਆਸੀ ਸਰਗਨਾਹੀ ਨਾ ਹੋਵੇ, ਜਿੰਨਾ ਟਾਈਮ ਸਿਆਸੀ ਸਿਰ ਤੇ ਹੱਥ ਨਾ ਹੋਵੇ, ਤਾਂ ਇਹੋ ਜਿਹੇ ਕੰਮ ਜਿਹੜੇ ਆ ਹੁੰਦੇ ਨਹੀਂ। ਤਾਂ ਹੁਣ ਭਗਵੰਤ ਮਾਨ ਨੂੰ ਜਿਹੜਾ ਦੱਸ ਦੇਣਾ ਚਾਹੀਦਾ ਕਿ ਹੁਣ ਤੁਹਾਡੀ ਬੀਬੀ ਮਾਣੂਕੇ ਦਾ ਜਿਹੜਾ ਇਸ ਵਿਅਕਤੀ ਦੇ ਸਿਰ ਤੇ ਹੱਥ ਹੈਗਾ। ਮੈਂ ਫੇਰ ਆਪਣੇ ਦਰਸ਼ਕਾਂ ਨੂੰ ਦੱਸ ਦਿੰਦਾ, ਪਹਿਲਾਂ ਤਾਂ ਮੈਂ ਆਪਣੀ ਟੀਮ ਨੂੰ ਕਹਾਂਗਾ ਕਿ ਤਸਵੀਰ ਜਿਹੜੀ ਆ ਦਿਖਾਓ ਬੀਬੀ ਮਾਣੂਕੇ ਦੇ ਨਾਲ। ਇਹ ਉਹ ਤਸਵੀਰ ਹੈ, ਬੀਬੀ ਮਾਣੂਕੇ ਰੋਡ ਸ਼ੋਅ ਕਰ ਰਹੇ ਨੇ ਤੇ ਨਾਲ ਇਹ ਖੜਾ ਸ਼ੀਤਲ ਹੈ ਬੀਬੀ ਮਾਣੂਕੇ ਦਾ ਖਾਸਮ ਖਾਸ। ਇਹ ਬੰਦਾ ਬੀਬੀ ਦਾ ਖਾਸਮ ਖਾਸ ਹੈ। ਇਹ ਬੰਦੇ ਨੇ ਪਹਿਲਾਂ ਬੀਬੀ ਮਾਣੂਕੇ ਦੇ ਕਰਕੇ ਇੱਕ ਪੱਤਰਕਾਰ ਕੁੱਟਿਆ ਨਸੀਬ ਵਿਰਕ, ਔਰ ਬੀਬੀ ਨੇ ਉਸ ਮਸਲੇ ਦੇ ਵਿੱਚ ਕੋਈ ਉਸ ਤਰੀਕੇ ਦੀ ਕਾਰਵਾਈ ਜਿਹੜੀ ਆ ਹੋ ਨਹੀਂ ਦਿੱਤੀ, ਸਿਰਫ ਖਾਨਾ ਪੂਰਤੀ ਲਈ ਪਰਚਾ ਹੀ ਦਰਜ ਜਿਹੜਾ ਸਿੰਪਲ ਹੋਇਆ ਸੀਗਾ। ਤੇ ਹੁਣ ਇਹੀ ਬੀਬੀ ਦਾ ਖਾਸਮ ਖਾਸ ਵਿਅਕਤੀ ਜਗਰਾਉਂ ਪੁਲਿਸ ਨੇ ਜਿਹੜਾ ਹੈਗਾ ਉਹ ਚਿੱਟੇ ਦੇ ਨਾਲ ਕਾਬੂ ਕਰ ਲਿਆ ਔਰ ਸਲਾਮ ਹੈ ਉਹਨਾਂ ਅਫਸਰਾਂ ਨੂੰ ਜਿਨ੍ਹਾਂ ਨੇ ਇਹੋ ਜਿਹੀ ਬੀਬੀ ਮਾਣੂਕੇ ਦੇ ਨਾਲ ਦੇ ਦੇ ਬੰਦੇ ਦੇ ਉੱਪਰ ਜਿਹੜਾ ਪਰਚਾ ਦਰਜ ਕੀਤਾ। ਔਰ ਇਹ ਬੀਬੀ ਮਾਣੂਕੇ ਦਾ ਬੜਾ ਖਾਸਮ ਖਾਸ ਹੈ। ਭਗਵੰਤ ਮਾਨ, ਮੈਂ ਫਿਰ ਉਹੀ ਗੱਲ ਕਹੂੰਗਾ ਕਿ ਭਗਵੰਤ ਮਾਨ ਕਹਿੰਦੇ ਸੀ ਕਿ ਜਿੰਨਾ ਚਿਰ ਸਿਆਸੀ ਪੁਸ਼ਤ ਪਨਾਹੀ ਨਾ ਹੋਵੇ, ਜਿੰਨਾ ਚਿਰ ਸਿਆਸੀ ਹੱਥ ਨਾ ਹੋਵੇ ਸਿਰ ਤੇ, ਓਨਾ ਟਾਈਮ ਇਹ ਕੰਮ ਜਿਹੜੇ ਆ ਹੁੰਦੇ ਨਹੀਂ। ਹੁਣ ਤੁਹਾਨੂੰ ਵੀ ਜਾਂਚ ਕਰ ਲੈਣੀ ਚਾਹੀਦੀ ਹੈ ਕਿ ਅਕਸਰ ਵਿਵਾਦਾਂ 'ਚ ਰਹਿਣ ਵਾਲੀ ਇਹ ਬੀਬੀ ਕਿਤੇ ਇਹ ਬੰਦੇ ਦੀ ਪੁਸ਼ਤ ਪਨਾਹੀ ਤਾਂ ਨਹੀਂ ਕਰਦੀ ਸੀ। ਪੱਤਰਕਾਰ ਵਾਲੇ ਮਸਲੇ ਦੇ ਵਿੱਚ ਤਾਂ ਕੀਤੀ ਸੀ ਉਹਨੇ ਪੁਸ਼ਤ ਪਨਾਹੀ ਇਹਦੀ। ਜੇ ਗੱਲ ਕਰੀਏ ਕਿ ਉਦੋਂ ਉਦੋਂ ਜ਼ਰੂਰ ਇਹਦੇ ਸਿਰ ਤੇ ਹੱਥ ਰੱਖਿਆ ਸੀਗਾ, ਤਾਂ ਕੀ ਇਹ ਜਿਹੜਾ ਇਸੇ ਕਰਕੇ ਤਾਂ ਨਹੀਂ ਕਿਤੇ ਚਿੱਟੇ ਦੇ ਵੇਲੇ ਕੰਮ ਵਿੱਚ ਪੈ ਗਿਆ ਕਿ ਬੀਬੀ ਮਾਣੂਕੇ ਤਾਂ ਮੇਰੇ ਨਾਲ ਹੈ? ਇਸ ਚੀਜ਼ ਦੀ ਵੀ ਜਿਹੜੀ ਆ ਉਹ ਜਾਂਚ ਹੋਣੀ ਚਾਹੀਦੀ ਆ। ਤਾਂ ਇਹ ਲਖਵਿੰਦਰ ਜੀ, ਇਹ ਬੀਬੀ ਦਾ ਵਾਕਈ ਖਾਸਮ ਖਾਸ ਵਿਅਕਤੀ ਹੈ, ਕਿਉਂਕਿ ਜਗਰਾਉਂ ਸ਼ਹਿਰ ਦੇ ਨਾਲ ਮੈਂ ਜੁੜਿਆ ਹੋਇਆ ਹੈਗਾ। ਔਰ ਇਸ ਮਸਲੇ ਦੇ, ਇਸ ਸ਼ੀਤਲ ਦੇ ਮਸਲੇ ਦੇ ਉੱਪਰ ਪਹਿਲਾਂ ਵੀ ਆਪਾਂ ਨਸੀਬ ਵਿਰਕ ਵਾਲੇ ਮਸਲੇ ਦੇ ਵਿੱਚ ਜਿਹੜੀ ਕੁੱਟਮਾਰ ਹੋਈ ਸੀ, ਉਸ ਮਸਲੇ ਦੇ ਵਿੱਚ ਵੀ ਆਪਾਂ ਪੈ ਕੇ ਵਿੱਚ ਔਰ ਇਹ ਖਬਰਾਂ ਜਿਹੜੀਆਂ ਕੀਤੀਆਂ ਸੀ, ਤਾਂ ਕਰਕੇ ਆਪਾਂ ਇਸ ਵਿਅਕਤੀ ਬਾਰੇ ਪੂਰਾ ਜਾਣਦੇ ਹਾਂ। ਤਾਂ ਬੀਬੀ ਮਾਣੂਕੇ ਜਿਹੜੀ ਆ ਜ਼ਰੂਰ ਕਸੂਤੀ ਫਸੀ ਹੈ ਔਰ ਮੈਨੂੰ ਲੱਗਦਾ ਕਿ ਇਸ ਮਾਮਲੇ ਦੀ ਵੱਡੇ ਪੱਧਰ ਤੇ ਜਾਂਚ ਜਿਹੜੀ ਆ ਹੋਣੀ ਚਾਹੀਦੀ ਹੈ ਕਿ ਕਿਹਦਾ ਕਿਹਦਾ ਇਹਦੇ ਸਿਰ ਦੇ ਉੱਪਰ ਹੱਥ ਹੈਗਾ।
ਬਿਲਕੁਲ ਜੀ, ਪਰ ਦੂਸਰੇ ਪਾਸੇ ਜੇਕਰ ਨਸ਼ਾ ਮੁਕਤੀ ਯਾਤਰਾ ਦੀ ਗੱਲ ਕਰੀਏ, ਉਸ ਦੇ ਵਿੱਚ ਮਾਨ ਸਾਹਿਬ ਕਹਿੰਦੇ ਨਜ਼ਰ ਆਉਂਦੇ ਨੇ ਵੀ ਅਸੀਂ ਕਿਉਂਕਿ ਆਪ ਤਾਂ ਸਾਰੇ ਕਿਤੇ ਜਾ ਨਹੀਂ ਸਕਦੇ, ਸਾਡੇ ਐਮਐਲਏ, ਸਾਡੇ ਵਿਧਾਇਕ ਲੋਕਾਂ ਨੂੰ ਸਹੁੰ ਚੁਕਾਉਣਗੇ, ਪਿੰਡਾਂ ਦੇ ਪਿੰਡਾਂ ਨੂੰ ਨਸ਼ਾ ਮੁਕਤ ਕਰਨਗੇ। ਕਿ ਹੁਣ ਜਿਸ ਬੀਬੀ ਦਾ ਖਾਸਮ ਖਾਸ ਖੁਦ ਨਸ਼ੇ ਦੇ ਨਾਲ, ਉਸ ਨਸ਼ੇ ਦੇ ਨਾਲ ਜਿਸ ਨਸ਼ੇ ਨੇ, ਚਿੱਟੇ ਦੀ ਗੱਲ ਕਰ ਰਹੇ ਹਾਂ, ਪੰਜਾਬ ਨੂੰ ਖੋਖਲਾ ਕੀਤਾ, ਪੰਜਾਬ ਦੀ ਜਵਾਨੀ ਨੂੰ ਖੋਖਲਾ ਕੀਤਾ, ਕਿ ਇਹ ਬੀਬੀ ਵੀ ਹੁਣ ਮਾਨ ਸਾਹਿਬ ਦੇ ਮੋਢੇ ਨਾਲ ਮੋਢਾ ਜੋੜ ਕੇ ਨਸ਼ਾ ਮੁਕਤੀ ਯਾਤਰਾ ਦੇ ਵਿੱਚ ਚੱਲਦੀ ਦਿਖਾਈ ਦੇਵੇਗੀ?
ਨਹੀਂ ਦੇਖੋ, ਯਾਤਰਾ ਇਹਨਾਂ ਨੂੰ ਤਾਂ ਕੋਈ ਫਰਕ ਪੈਂਦਾ ਨਹੀਂ। ਦੇਖੋ, ਆਪਾਂ ਅੱਗੇ ਵੀ ਬਹੁਤ ਵਾਰੀ ਗੱਲ ਕੀਤੀ ਹੈ ਕਿ ਠੀਕ ਹੈ, ਜਿਹੋ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ ਨਾ, ਚਾਹੇ ਉਹ ਕਾਂਗਰਸ ਦੀ ਸੀ, ਚਾਹੇ ਉਹ ਅਕਾਲੀ ਦਲ ਦੀ ਸੀ, ਚਾਹੇ ਉਹ ਕਿਹਦੀ ਮਰਜ਼ੀ ਸੀ, ਪਹਿਲੀਆਂ ਸਰਕਾਰਾਂ ਢੀਠ ਸੀਗੀਆਂ, ਮਾੜੀਆਂ ਸੀ, ਤਾਂ ਹੀ ਜਿਹੜੀਆਂ ਇਹਨਾਂ ਨੂੰ ਆਪਾਂ Aam Aadmi Party ਨੂੰ ਬਦਲਾਅ ਦੇ ਤੌਰ ਤੇ ਚੁਣਿਆ ਸੀ। ਪਰ ਥੋੜ੍ਹਾ ਜਿਹਾ ਫਰਕ ਸੀ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਉੱਪਰ ਜੇ ਕੋਈ ਰੌਲਾ ਰੱਪਾ ਪੈਂਦਾ ਸੀ, ਪਿਛਲੀਆਂ ਸਰਕਾਰਾਂ ਦੇ ਉੱਪਰ ਜੇ ਕੋਈ ਲਾਲਛਣ ਲੱਗਦੇ ਸੀਗੇ, ਤਾਂ ਉਹ ਥੋੜ੍ਹਾ ਜਿਹਾ ਸੋਚਦੇ ਸੀ ਕਿ ਜਾਂ ਤਾਂ ਇਹ ਕੰਮ ਕਰਨ ਤੋਂ ਥੋੜ੍ਹੀ ਜਿਹੀ ਦੇਰ ਰੁਕ ਜਾਈਏ ਤੇ ਜਾਂ ਫਿਰ ਆਪਾਂ ਇਹ ਕੰਮ ਹੁਣ ਬੰਦ ਕਰ ਦਈਏ।
ਜੀ
ਪਰ ਇਹ ਇੰਨੇ ਢੀਠ ਹੋ ਗਏ ਆ, ਇਹ ਤਾਂ ਕਹਿੰਦੇ ਕਿ ਨਾ ਜੀ ਨਾ, ਸਾਨੂੰ ਤਾਂ ਮਸਾਂ ਮੌਕਾ ਮਿਲਿਆ, ਸਾਡੀ ਮਸਾਂ ਵਾਰੀ ਆਈ ਆ, ਅਸੀਂ ਤਾਂ ਐਂ ਕਰਾਂਗੇ। ਇਹ ਢੀਠ ਪੁਣਾ ਇੰਨਾ ਹੋ ਗਿਆ ਇਹਨਾਂ ਦਾ ਕਿ ਇਹ ਹਟਣ ਦਾ ਨਾਂ ਹੀ ਨਹੀਂ ਲੈਂਦੇ। ਔਰ ਬਹੁਤ ਸਾਰੇ ਲੋਕਾਂ ਦੀਆਂ ਜਿਹੜੀਆਂ ਸ਼ਰੇਆਮ ਤੱਕ ਵੀਡੀਓ ਆ ਗਈਆਂ ਇਹਨਾਂ ਦੇ ਮੰਤਰੀਆਂ ਤੱਕ ਦੀ, ਉਹਨਾਂ ਤੇ ਕੋਈ ਕਾਰਵਾਈ ਜਿਹੜੀ ਆ ਹੋਈ ਨਹੀਂ। ਬਹੁਤ ਸਾਰੇ ਐਮਐਲਏ ਮੰਤਰੀਆਂ ਦੀਆਂ ਆਡੀਓ ਤੱਕ ਰਿਲੀਜ਼ ਹੋ ਗਈਆਂ, ਉਹਨਾਂ ਦੇ ਉੱਪਰ ਕੋਈ ਕਾਰਵਾਈ ਜਿਹੜੀ ਆ ਹੋਈ ਨਹੀਂ। ਉਵੇਂ ਹੀ ਇਹ ਵਿੱਚ ਹੀ ਮਾਮਲਾ ਜਿਹੜਾ ਤੁਰਿਆ ਫਿਰੂਗਾ, ਕਿਉਂਕਿ ਪਿੰਡੀ ਮਿੱਤਰਾਂ ਦਾ ਇੱਕ ਦੂਜੇ ਦੇ ਨਾਲ ਤੁਰੇ ਫਿਰਨਗੇ। ਉਹ ਜਿਵੇਂ ਕਹਿੰਦੇ ਹੁੰਦੇ ਆ ਕਿ ਫਲਾਨੇ ਫਲਾਨੇ ਦੀ ਜੋੜੀ ਹੈ ਕੰਨਾ ਇੱਕ ਕੋਹੜੀ, ਤਾਂ ਉਸੇ ਤਰੀਕੇ ਦੇ ਨਾਲ ਸਾਰੇ ਤੁਰੇ ਫਿਰਨੇ। ਕੋਈ ਸ਼ਰਮ ਹਯਾ ਵਾਲੀ ਜਿਹੜੀ ਆ ਗੱਲ ਕੋਈ ਹੈ ਨਹੀਂ ਤੇ ਨਾ ਹੀ ਕਿਸੇ ਨੂੰ ਹੈਗੀ ਆ ਇੱਥੇ। ਸੋ ਇਸ ਕਰਕੇ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਇੱਕ ਦੂਜੇ ਦੇ ਨਾਲ। ਜੇ ਕਟਾਰੂ ਚੱਕ ਦੇ ਨਾਲ ਬਹਿ ਸਕਦੇ ਆ ਭਗਵੰਤ ਮਾਨ ਜੀ, ਜੇ ਸਿੰਗਲੇ ਦੇ ਨਾਲ ਜਿਹਨੂੰ ਖੁਦ ਫੜਿਆ ਸੀਗਾ ਭਗਵੰਤ ਮਾਨ ਹੋਣਾਂ ਨੇ ਰਿਸ਼ਵਤ ਦੇ ਵਿੱਚ, ਜੇ ਉਹਦੇ ਪਰਿਵਾਰਕ ਭਗਵੰਤ ਮਾਨ ਦੇ ਪਰਿਵਾਰਕ ਮੈਂਬਰ ਉਹਦੇ ਪਰਿਵਾਰਕ ਸਮਾਗਮ ਦੇ ਵਿੱਚ ਸਿੰਗਲੇ ਦੇ ਜਾ ਸਕਦੇ ਆ, ਤਾਂ ਫਿਰ ਇੱਥੇ ਬੀਬੀ ਮਾਣੂਕੇ ਦੇ ਨਾਲ ਵੀ ਤੁਰੇ ਫਿਰਨਗੇ, ਏਡੀ ਕੋਈ ਗੱਲ ਨਹੀਂ ਹੈ।
ਜੀ ਬਿਲਕੁਲ। ਤੇ ਦੂਸਰੇ ਪਾਸੇ ਗੱਲ ਕਰਾਂਗੇ Aam Aadmi Party ਦੇ ਵਿੱਚ ਉੱਠੀ ਬਗਾਵਤ ਦੀ, ਕਿਉਂਕਿ ਜਿੱਥੇ ਪਿਛਲੇ ਦਿਨਾਂ ਦੇ ਵਿੱਚ Aam Aadmi Party ਦਿੱਲੀ ਇਕਾਈ ਦੇ ਵਿੱਚ ਵੱਡੀ ਬਗਾਵਤ ਉੱਠੀ ਸੀ, ਵੱਡੇ ਪੱਧਰ ਤੇ ਆਗੂਆਂ ਦੇ ਵੱਲੋਂ ਅਸਤੀਫੇ ਦੇ ਕੇ ਪਾਰਟੀ ਨੂੰ ਅਲਵਿਦਾ ਆਖਿਆ ਗਿਆ ਸੀ, ਪਾਰਟੀ ਦੇ ਪੈਰਲਲ ਇੱਕ ਪਾਰਟੀ ਖੜੀ ਕਰ ਦਿੱਤੀ ਗਈ ਸੀ, ਉੱਥੇ ਹੁਣ ਬਗਾਵਤੀ ਸੁਰਾਂ ਪੰਜਾਬ ਦੇ ਵਿੱਚ ਵੀ ਉੱਠਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਇਹ ਬਗਾਵਤੀ ਸੁਰਾਂ ਕਿਹਨਾਂ ਵੱਲੋਂ ਉੱਠੀਆਂ ਨੇ ਤੇ ਇਸ ਬਗਾਵਤੀ ਸੁਰਾਂ ਦੇ ਅਸਲ ਕਾਰਨ ਕੀ ਨੇ?
ਦੇਖੋ, ਬਗਾਵਤੀ ਸੁਰਾਂ ਵਾਕਈ ਜਿਹੜੀਆਂ ਉੱਠੀਆਂ ਨੇ ਲਖਵਿੰਦਰ ਜੀ, ਇੱਕ ਆਪਾਂ ਕੱਲ੍ਹ ਜਿਹੜੀ ਆ ਖਬਰ ਕੀਤੀ ਸੀਗੀ, ਬਹੁਤ ਅਹਿਮ ਖਬਰ ਸੀ। ਕੱਲ੍ਹ ਬਹੁਤ ਸਾਰੇ ਡਿਪਾਰਟਮੈਂਟਾਂ ਦੇ ਵਿੱਚ ਇਹਨਾਂ ਨੇ ਡਾਇਰੈਕਟਰ ਲਾਏ ਆ, ਬਹੁਤ ਸਾਰੇ ਬੋਰਡਾਂ ਦੇ ਡਾਇਰੈਕਟਰ ਲਾਏ ਗਏ ਆ, ਬਹੁਤ ਸਾਰੇ ਅਹਿਮ ਜਿਹੜੇ ਅਹੁਦੇ ਜਿਹੜੇ ਵੰਡੇ ਆ, ਕਈ ਚੇਅਰਮੈਨ ਲਾਏ ਆ, ਕਈਆਂ ਨੂੰ ਡਾਇਰੈਕਟਰ ਲਾਇਆ ਗਿਆ। ਔਰ ਦੋ ਅਹਿਮ ਅਹੁਦੇ ਜਿਹੜੇ, ਇੱਕ ਤਾਂ ਪੋਲਿਊਸ਼ਨ ਕੰਟਰੋਲ ਬੋਰਡ ਜਿਹੜਾ ਜਿਹੜਾ ਸੀਗਾ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਜਿਹੜਾ ਸੀਗਾ, ਉਹਦੀ ਚੇਅਰਮੈਨ ਜਿਹੜੀ ਆ ਉਹ ਲਾਈ ਆ ਬੀਬੀ reena ਗੁਪਤਾ, ਉਹ ਦਿੱਲੀਓਂ ਲਿਆ ਕੇ ਜਿਹੜੀ ਆ ਉਹ ਲਾਈ ਆ। ਜਦ ਕਿ ਆਪਾਂ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਵੀ ਇਹ ਗੱਲ ਕੀਤੀ ਸੀਗੀ ਕਿ ਭਾਈ ਇਹ ਤੇ ਬੜਾ ਕੋਈ ਜਿਹੜਾ ਇੰਜੀਨੀਅਰ ਜਿਹੜਾ ਇਸ ਮਸਲੇ ਦੇ ਨਾਲ, ਜਿਹੜਾ ਇਸ ਮਹਿਕਮੇ ਦੇ ਨਾਲ ਸੰਬੰਧ ਰੱਖਦਾ ਹੋਵੇ ਤੇ ਜਾਂ ਫਿਰ ਬਹੁਤ ਵਧੀਆ ਤਰੀਕੇ ਦੇ ਨਾਲ ਪੋਲਿਊਸ਼ਨ ਕੰਟਰੋਲ ਬੋਰਡ ਦੇ ਕੰਮਕਾਜ ਨੂੰ ਸਮਝਦਾ ਹੋਵੇ, ਇਹੋ ਜਿਹੇ ਇੰਜੀਨੀਅਰ ਨੂੰ ਜਿਹੜਾ ਉਹ ਲਾਉਣਾ ਚਾਹੀਦਾ ਸੀ। ਪਰ reena ਗੁਪਤਾ ਨੂੰ ਲਾਇਆ ਗਿਆ ਕਿਉਂਕਿ ਦਿੱਲੀਓਂ ਲਿਆਂਦੀ ਹੈ, ਦਿੱਲੀ ਵਾਲਿਆਂ ਦੀ ਖਾਸਮ ਖਾਸ ਹੈ। ਇੱਕ Punjab large industrial management board ਜਿਹੜਾ, ਡਿਵੈਲਪਮੈਂਟ ਬੋਰਡ ਜਿਹੜਾ ਸੀਗਾ, ਔਰ ਉਹਦੇ ਚੇਅਰਮੈਨ ਜਿਹੜੇ ਆ ਉਹ ਲਾਏ ਗਏ ਆ ਦੀਪਕ ਚੌਹਾਨ ਨੂੰ। ਉਹ ਜਿਹੜੇ ਦੀਪਕ ਚੌਹਾਨ ਦੀ ਆਪਾਂ ਕੱਲ੍ਹ ਵੀ ਗੱਲ ਕੀਤੀ ਸੀਗੀ ਕਿ ਉਹ ਡੈਰੀ ਚੁੱਕ ਹੈਗੇ ਆ, ਜਿਹੜੇ ਸੰਦੀਪ ਪਾਠਕ ਦੇ ਖਾਸਮ ਖਾਸ ਨੇ, ਉਹ ਯੂਪੀ ਤੋਂ ਹੈਗੇ ਆ, ਦਿੱਲੀ ਵਾਲਿਆਂ ਦੇ ਖਾਸਮ ਖਾਸ ਨੇ। ਯਾਨੀ ਕਿ ਦੋ ਅਹਿਮ ਅਹੁਦੇ, ਇੱਕ ਨੂੰ ਦਿੱਲੀਓਂ ਲਿਆ ਕੇ, ਇੱਕ ਨੂੰ ਯੂਪੀਓਂ ਲਿਆ ਕੇ ਦਿੱਲੀ ਵਾਲਿਆਂ ਨੇ ਜਿਹੜੇ ਇਹ ਅਹੁਦੇ ਦਿੱਤੇ ਹੈਗੇ ਆ। ਔਰ ਅਸੀਂ ਕਿਸੇ ਸਟੇਟ ਦੇ ਜਾਂ ਅਸੀਂ ਕਿਸੇ ਸਟੇਟ ਦੇ ਲੋਕਾਂ ਦੇ ਖਿਲਾਫ ਨਹੀਂ ਹੈ, ਪਰ ਗੱਲ ਇਉਂ ਹੈ ਕਿ ਇਹ ਪੰਜਾਬੀਆਂ ਦੇ ਅਹੁਦੇ ਆ, ਪੰਜਾਬੀਆਂ ਦੀ ਸਰਕਾਰ ਹੈ, ਪੰਜਾਬ ਸਾਡਾ, ਇੱਥੇ ਪੰਜਾਬੀ ਜਿਹੜੇ ਆ ਉਹ ਲਾਉਣੇ ਚਾਹੀਦੇ। ਚਾਹੇ ਤੁਸੀਂ ਹਿੰਦੂ ਨੂੰ ਲਾ ਦਿਓ ਪੰਜਾਬੀ ਨੂੰ, ਚਾਹੇ ਪੰਜਾਬ 'ਚ ਵਸਦੇ ਕਿਸੇ ਮੁਸਲਮਾਨ ਨੂੰ ਲਾ ਦਿਓ, ਪੰਜਾਬ 'ਚ ਵਸਦੇ ਕਿਸੇ ਵੀ ਧਰਮ, ਕਿਸੇ ਵੀ ਜਾਤੀ, ਕਿਸੇ ਵੀ ਲੋਕਾਂ ਨੂੰ ਲਾ ਦਿਓ, ਪਰ ਉਹ ਹੋਵੇ ਪੰਜਾਬੀ। ਪੰਜਾਬੀ ਦਾ ਮਤਲਬ ਜਾਂ ਸਿੱਖ ਨਹੀਂ ਅਸੀਂ ਕਹਿ ਰਹੇ, ਚਾਹੇ ਹਿੰਦੂ ਹੋਵੇ, ਮੁਸਲਮਾਨ ਹੋਵੇ, ਚਾਹੇ ਕੋਈ ਵੀ ਹੋਵੇ, ਸਿੱਖ ਹੋਵੇ, ਪਰ ਹੋਵੇ ਪੰਜਾਬੀ। ਪੰਜਾਬ ਦੇ ਬਾਸ਼ਿੰਦੇ ਨੂੰ ਜਿਹੜੇ ਪੰਜਾਬ ਦੀ ਸਰਕਾਰ ਦੇ ਅੰਦਰ ਜਿਹੜੇ ਅਹੁਦੇ ਮਿਲਣੇ ਚਾਹੀਦੇ ਆ। ਔਰ ਜੇ ਅਸੀਂ ਗੱਲ ਕਰੀਏ ਤਾਂ ਇਸ ਚੀਜ਼ ਨੂੰ ਦੇਖਦੇ ਹਾਂ, ਕਿਉਂਕਿ ਵਲੰਟੀਅਰ ਪਹਿਲਾਂ ਹੀ ਬੜੇ ਪਰੇਸ਼ਾਨ ਸੀਗੇ, ਕਿਉਂਕਿ ਵਲੰਟੀਅਰ ਜਿਹੜੇ ਆ ਉਹ ਪਹਿਲਾਂ ਹੀ ਬੜੇ ਔਖੇ ਸੀਗੇ Aam Aadmi Party ਤੋਂ। ਕਿਉਂਕਿ ਪਹਿਲਾਂ ਤਾਂ ਆਪਾਂ ਬਾਈ ਦੇ ਵਿੱਚ ਦੇਖਿਆ ਕਿ ਦੋ ਹਜ਼ਾਰ ਚੌਦਾਂ ਤੇਰਾਂ ਤੋਂ ਲੈ ਕੇ ਜਿਹੜੇ ਪਾਰਟੀ ਦੇ ਵਲੰਟੀਅਰ ਕੰਮ ਕਰ ਰਹੇ ਸੀ ਪਾਰਟੀ ਦੇ ਵਾਸਤੇ, ਉਹਨਾਂ ਵਲੰਟੀਅਰਾਂ ਨੂੰ ਵਿਸਾਰ ਕੇ ਦੋ ਹਜ਼ਾਰ ਬਾਈ ਦੇ ਵਿੱਚ ਇਧਰੋਂ ਉਧਰੋਂ ਬੰਦੇ ਫੜ ਕੇ, ਅੱਧੋਂ ਜ਼ਿਆਦਾ ਬੰਦੇ ਜਿਹੜੇ ਆ ਦੂਜੀਆਂ ਪਾਰਟੀਆਂ ਤੋਂ ਲਿਆ ਕੇ ਉਹਨਾਂ ਨੂੰ ਜਿਹੜੀਆਂ ਟਿਕਟਾਂ ਦਿੱਤੀਆਂ ਗਈਆਂ, ਉਹਨਾਂ ਨੂੰ ਐਮਐਲਏ ਮੰਤਰੀ ਜਿਹੜਾ ਉਹ ਬਣਾ ਦਿੱਤਾ ਗਿਆ। ਤਾਂ ਇਸ ਗੱਲੋਂ ਵੀ ਵਲੰਟੀਅਰ ਜਿਹੜੇ ਔਖੇ ਸੀ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਲਖਵਿੰਦਰ ਜੀ, ਜਿਮਨੀ ਚੋਣ ਆਉਂਦੀ ਹੈ ਜਲੰਧਰ ਦੀ। ਚਲੋ ਜਿਹੜੀ ਸੰਗਰੂਰ ਦੀ ਆਈ ਸੀ ਜਿਮਨੀ ਚੋਣ, ਉੱਥੇ ਤਾਂ ਇਹਨਾਂ ਨੇ ਆਪਣੇ ਬੰਦੇ ਨੂੰ ਜਿਹੜੀ ਆ ਟਿਕਟ ਦਿੱਤੀ। ਤਾਂ ਉਸ ਤੋਂ ਬਾਅਦ ਜਿਮਨੀ ਚੋਣ ਆਈ ਜਲੰਧਰ ਦੀ। ਜਿਮਨੀ ਚੋਣ ਦੇ ਅੰਦਰ ਮੌਕਾ ਸੀ ਵਲੰਟੀਅਰ ਨੂੰ ਕਿਸੇ ਨੂੰ ਟਿਕਟ ਦੇਣ ਦਾ, ਪਰ ਉੱਥੇ ਸੁਸ਼ੀਲ ਰਿੰਕੂ ਨੂੰ ਲਿਆ ਕੇ Aam Aadmi Party ਨੇ ਕਾਂਗਰਸ ਵਿੱਚੋਂ ਉਹਨੂੰ ਜਿਹੜੀ ਆ ਟਿਕਟ ਦੇ ਦਿੱਤੀ। ਉਸ ਤੋਂ ਬਾਅਦ ਫਿਰ ਆ ਗਈਆਂ ਲੋਕ ਸਭਾ ਚੋਣਾਂ। ਲੋਕ ਸਭਾ ਚੋਣਾਂ ਦੇ ਵਿੱਚ ਮੌਕਾ ਸੀ ਵਲੰਟੀਅਰਾਂ ਨੂੰ, ਪੁਰਾਣਿਆਂ ਨੂੰ ਟਿਕਟ ਦੇਣ ਦੀ, ਉਹਨਾਂ ਨੂੰ ਉਭਾਰਨ ਦੀ ਲੀਡਰਸ਼ਿਪ ਦੇ ਵਜੋਂ। ਪਰ ਕੀ ਕੀਤਾ, ਜਾਂ ਤਾਂ ਬਾਹਰਲੀ ਪਾਰਟੀਆਂ 'ਚੋਂ ਲੋਕ ਲਿਆਂਦੇ, ਰਾਜਕੁਮਾਰ ਚੱਬੇਵਾਲ ਵਰਗੇ ਤੇ ਮਾਲਵਿੰਦਰ ਕੰਗ ਵਰਗੇ ਜਾਂ ਹੋਰ, ਤੇ ਜਾਂ ਫਿਰ ਜੇ ਆਪਾਂ ਗੱਲ ਕਰ ਲਈਏ ਤਾਂ ਬਾਹਰੋਂ ਲੋਕ ਲੋਕ ਲਿਆਂਦੇ, ਕਲਾਕਾਰ ਜਿਹੜੇ ਸੀਗੇ ਕਰਮਜੀਤ ਅਨਮੋਲ ਵਰਗੇ। ਤਾਂ ਉੱਥੇ ਹੀ ਕੁਝ ਜਿਹੜੇ ਆਪਣੇ ਪਹਿਲਾਂ ਹੀ ਬਣੇ ਹੋਏ ਐਮਐਲਏ ਮੰਤਰੀ ਸੀਗੇ, ਉਹਨਾਂ ਨੂੰ ਵੀ ਜਿਹੜੀਆਂ ਲਿਆ ਕੇ ਟਿਕਟਾਂ ਜਿਹੜੀਆਂ ਲੜਾ ਦਿੱਤੀਆਂ, ਯਾਨੀ ਕਿ ਉੱਥੇ ਵੀ ਵਲੰਟੀਅਰ ਜਿਹੜੇ ਇਗਨੋਰ ਹੋ ਗਏ। ਰਾਜ ਸਭਾ ਦੇ ਵਿੱਚ ਸਭ ਤੋਂ ਪਹਿਲਾਂ ਰਾਜ ਸਭਾ ਵਾਲੀ ਗੱਲ ਹੋ ਗਈ ਸੀਗੀ, ਮੈਂ ਭੁੱਲ ਗਿਆ ਸੀ, ਉੱਥੇ ਵੀ ਜਿਹੜੇ ਉਹ ਬਾਹਰਲੇ ਲੋਕਾਂ ਨੂੰ, ਦਿੱਲੀ ਵਾਲਿਆਂ ਨੂੰ ਜਿਹੜੇ ਲਿਆ ਕੇ ਜਿਹੜੇ ਅਹੁਦੇ ਦੇ ਦਿੱਤੇ ਗਏ ਰਾਜ ਸਭਾ ਦੇ ਵੀ। ਤਾਂ ਲਗਾਤਾਰ ਬਾਹਰੋਂ ਜਿਹੜੇ ਆ ਅਹੁਦੇ ਬਾਹਰਲੇ ਬੰਦਿਆਂ ਨੂੰ ਲਿਆ ਕੇ ਜਿਹੜੇ ਅਹੁਦੇ ਦਿੱਤੇ ਜਾ ਰਹੇ ਸੀਗੇ। ਹੁਣ ਮਨੀਸ਼ ਸਿਸੋਦੀਆ ਆਏ, ਪਨ ਮੀਡੀਆ ਦੇ ਵਿੱਚ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਹਟਾ ਕੇ ਆਪਣੀ ਜਿਹੜੀ ਦਿੱਲੀਓਂ ਆਈ ਟੀਮ ਹੈ ਉਹਨੂੰ ਉਹਨਾਂ ਨੂੰ ਜਿਹੜੇ ਅਹੁਦੇ ਦੇ ਦਿੱਤੇ ਗਏ ਆ। ਤਾਂ ਲਗਾਤਾਰ ਅਹੁਦੇ ਬਾਹਰ ਦਿੱਤੇ ਜਾ ਰਹੇ ਸੀ। ਤਾਂ ਹੁਣ ਆਸ ਸੀ ਵਲੰਟੀਅਰਾਂ ਨੂੰ ਕਿ ਜਿਹੜੇ ਬਚਦੇ ਅਹੁਦੇ ਆ ਉਹ ਸਾਡੇ ਵਲੰਟੀਅਰਾਂ ਦੇ ਵਿੱਚੋਂ ਹੀ ਜਿਹੜੇ ਆ ਉਹ ਦਿੱਤੇ ਜਾਣਗੇ। ਪਰ ਵਲੰਟੀਅਰਾਂ ਦੇ ਇੱਕ ਵਾਰ ਫਿਰ ਤੋਂ ਜਿਹੜੇ ਉਹ ਦਿਲ ਟੁੱਟੇ, ਭਮੱਕੜਾਂ ਦੇ ਫਿਰ ਤੋਂ ਦਿਲ ਟੁੱਟੇ। ਭਮੱਕੜਾਂ ਨੂੰ ਕਹਿੰਦੇ ਕਿ ਭਮੱਕੜੋ ਤੁਸੀਂ ਦਰੀਆਂ ਝਾੜੋ ਤੇ ਅਹੁਦੇ ਤਾਂ ਦਿੱਲੀ ਵਾਲਿਆਂ ਤੇ ਯੂਪੀ ਵਾਲਿਆਂ ਨੂੰ ਦੇਣੇ ਆ। ਤਾਂ ਇੱਕ ਵਾਰ ਫਿਰ ਇਹ ਜਿਹੜੇ ਬਾਹਰਲੇ ਲੋਕਾਂ ਨੂੰ ਅਹੁਦੇ ਜਿਹੜੇ ਆ ਦੇ ਦਿੱਤੇ ਗਏ, ਜਿਹਦੇ ਕਰਕੇ ਜਿਵੇਂ ਆਪਾਂ ਦਿੱਲੀ ਦੇ ਵਿੱਚ ਜਿਹੜੀ ਆ ਬਗਾਵਤ ਦੇਖੀ ਪਿਛਲੇ ਕੁਝ ਦਿਨਾਂ ਦੇ ਵਿੱਚ, ਉੱਥੋਂ ਦੇ ਜਿਹੜੇ ਕੁਝ ਸੀਨੀਅਰ ਆਗੂਆਂ ਦੇ ਨਾਲ ਲੱਗ ਕੇ ਉੱਥੋਂ ਦੇ ਜਿਹੜੇ ਮੌਜੂਦਾ ਪੰਦਰਾਂ ਕੌਂਸਲਰਾਂ ਨੇ ਜਿਹੜਾ ਹੈਗਾ ਉੱਥੇ ਪਾਰਟੀ ਨਵੀਂ ਬਣਾ ਲਈ ਆ ਔਰ ਪਾਰਟੀ ਛੱਡ ਦਿੱਤੀ ਹੈ। ਉਸੇ ਤਰੀਕੇ ਦੇ ਨਾਲ ਹੁਣ ਜਦੋਂ ਤੋਂ ਰਾਤ ਇਹ ਜਿਹੜਾ ਮਸਲਾ ਸਾਹਮਣੇ ਆਇਆ ਬਾਹਰਲੇ ਲੋਕਾਂ ਨੂੰ ਅਹੁਦੇ ਦੇਣ ਦਾ, ਤਾਂ ਉਦੋਂ ਤੋਂ ਹੀ ਆਪ ਦੇ ਵਲੰਟੀਅਰਾਂ ਦੇ ਅੰਦਰ ਜਿਹੜੀ ਇੱਕ ਬਗਾਵਤੀ ਸੁਰ ਜਿਹੜੇ ਖੜੇ ਹੋ ਗਏ ਆ ਔਰ ਨਾਰਾਜ਼ਗੀਆਂ ਸ਼ੁਰੂ ਹੋ ਗਈਆਂ ਕਿ ਭਾਈ ਸਾਢੇ ਤਿੰਨ ਸਾਲ ਦੀ ਸਰਕਾਰ ਜਿਹੜੀ ਆ ਲੰਘ ਗਈ ਹੈ, ਰਹਿ ਗਏ ਤਕਰੀਬਨ ਸਿਰਫ ਡੇਢ ਕੁ ਸਾਲ, ਤੇ ਡੇਢ ਕੁ ਸਾਲ ਦੇ ਵਿੱਚ ਵੀ ਜਿਹੜੀਆਂ ਤੁਸੀਂ ਚੇਅਰਮੈਨੀਆਂ, ਜਿਹੜੇ ਤੁਸੀਂ ਅਹੁਦੇ ਆਪਣੇ ਵਲੰਟੀਅਰਾਂ ਨੂੰ ਦੇਣੇ ਸੀ, ਜਿਨ੍ਹਾਂ ਨੇ ਇੰਨੇ ਲੰਬੇ ਸਮੇਂ ਦੀ ਚੌਦਾਂ ਤੋਂ ਲੈ ਕੇ ਬਾਈ ਤੱਕ ਅੱਠ ਸਾਲ ਪਹਿਲਾਂ ਅਕਾਲੀਆਂ ਤੋਂ ਛਿੱਤਰ ਖਾਧੇ, ਫਿਰ ਕਾਂਗਰਸੀਆਂ ਤੋਂ ਛਿੱਤਰ ਖਾਧੇ, ਉਹਨਾਂ ਨੂੰ ਅਹੁਦੇ ਦੇਣ ਦੀ ਬਜਾਏ ਤੁਸੀਂ ਦਿੱਲੀ ਤੇ ਯੂਪੀ ਵਾਲਿਆਂ ਨੂੰ ਲਿਆ ਕੇ ਜਿਹੜੇ ਅਹੁਦੇ ਦੇ ਦਿੱਤੇ ਆ, ਤਾਂ ਫਿਰ ਅਸੀਂ ਕਿੱਥੇ ਜਿਹੜਾ ਜਾਵਾਂਗੇ? ਡੇਢ ਸਾਲ ਦੀ ਸਰਕਾਰ ਰਹਿ ਗਈ ਹੈ, ਗਾਂਹ ਨੂੰ ਸਰਕਾਰ ਜਿਹੜੀ ਆ ਆਉਣੀ ਨਹੀਂ ਜਿਹੋ ਜਿਹੇ ਲੱਛਣ ਹੈ, ਤਾਂ ਫਿਰ ਅਸੀਂ ਜਿਹੜਾ ਕਿੱਥੇ ਜਾਵਾਂਗੇ ਕਿ ਅਸੀਂ ਸਿਰਫ ਔਰ ਸਿਰਫ ਛਿੱਤਰ ਖਾਣ ਨੂੰ ਰੱਖੇ ਹੋਏ ਆ। ਔਰ ਇਸ ਕਰਕੇ ਉਹਨਾਂ ਉਹਨਾਂ ਵਲੰਟੀਅਰਾਂ ਦੇ ਵਿੱਚ, ਉਹਨਾਂ ਅਹੁਦੇਦਾਰਾਂ ਦੇ ਵਿੱਚ ਬਗਾਵਤੀ ਸੁਰ ਜਿਹੜੇ ਲਖਵਿੰਦਰ ਜੀ ਉੱਠੇ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵਲੰਟੀਅਰ ਵੱਡੇ ਪੱਧਰ ਤੇ ਪਾਰਟੀਆਂ ਜਿਹੜੀਆਂ ਇਹ ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਸਕਦੇ ਆ। ਦਿੱਲੀ ਤੋਂ ਬਾਅਦ ਪੰਜਾਬ ਦੇ ਵਿੱਚ ਹੁਣ ਜਿਹੜੀ ਆ ਬਗਾਵਤ ਉਹ ਵੱਡੇ ਪੱਧਰ ਦੇ ਉੱਪਰ ਛਿੜ ਸਕਦੀ ਹੈ, ਜਿਹਦੇ ਕਰਕੇ ਹੁਣ Aam Aadmi Party ਨੂੰ ਬੜਾ ਸਾਵਧਾਨ ਰਹਿਣ ਦੀ ਜ਼ਰੂਰਤ ਹੈਗੀ ਹੈ। ਔਰ ਜੇ ਤਾਂ ਇਹ ਬਗਾਵਤ ਨੂੰ ਰੋਕ ਲਿਆ ਜਾਂਦਾ ਤਾਂ ਰੋਕ ਲਿਆ ਜਾਂਦਾ, ਪਰ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਗਾਵਤ ਬਹੁਤ ਵੱਡੇ ਪੱਧਰ ਤੇ ਛਿੜ ਗਈ ਤਾਂ ਐਨ ਸਤਾਈ ਤੋਂ ਪਹਿਲਾਂ ਲਗਾਤਾਰ ਝਟਕੇ ਜਿਹੜੇ ਆ ਹੁਣ ਤੋਂ ਹੀ ਸ਼ੁਰੂ ਹੋ ਜਾਣੇ ਆ, ਔਰ ਸਤਾਈ ਦੇ ਨੇੜੇ ਜਾ ਕੇ ਤਾਂ ਲਖਵਿੰਦਰ ਜੀ ਹੋਰ ਜਿਹੜੀਆਂ ਉਹ ਬਗਾਵਤੀ ਸੁਰਾਂ ਜਿਹੜੀਆਂ ਉੱਠ ਜਾਣੀਆਂ, ਔਰ ਵਲੰਟੀਅਰ ਜਿਹੜੇ ਆ ਇਹਨਾਂ ਤੋਂ ਰੋਕੇ ਨਹੀਂ ਜਾਣੇ, ਔਰ ਇੰਨਾ ਗੁੱਸਾ ਜਿਹੜਾ ਵਲੰਟੀਅਰਾਂ ਦੇ ਵਿੱਚ ਹੈਗਾ। ਔਰ ਇਸੇ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਹਿ ਰਹੇ ਹਾਂ ਕਿ ਰਾਤ ਦੇ ਸਾਨੂੰ ਵੀ ਬੜੇ ਟੈਲੀਫੋਨ ਜਿਹੜੇ ਇਹਨਾਂ ਦੇ ਵਲੰਟੀਅਰਾਂ ਦੇ, ਇਹਨਾਂ ਦੇ ਪੁਰਾਣੇ ਅਹੁਦੇਦਾਰਾਂ ਦੇ ਆਏ ਆ, ਜਿਹੜੇ ਕਿ ਬੜੀ ਨਿਰਾਸ਼ਾ ਦੇ ਆਲਮ ਦੇ ਵਿੱਚ ਹੈ, ਜਿਹੜੇ ਕਿ ਬੜੇ ਗੁੱਸੇ ਦੇ ਵਿੱਚ ਹੈ, ਜਿਹੜੇ ਕਿ ਬੜੀਆਂ ਗਾਲਾਂ ਵੀ ਜਿਹੜੇ ਆ ਉਹ ਕੱਢਦੇ ਇਹਨਾਂ ਨੂੰ ਸੁਣਾਈ ਦਿੰਦੇ ਆ, ਔਰ ਉਹਨਾਂ ਦਾ ਗੁੱਸਾ ਜਿਹੜਾ ਉਹ ਦੇਖਿਆ ਨਹੀਂ ਜਾਂਦਾ। ਔਰ ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਬਗਾਵਤ ਜਿਹੜੀ ਆ ਉਹ ਛਿੜ ਸਕਦੀ ਹੈ, ਔਰ ਬਗਾਵਤ ਤੋਂ ਬਾਅਦ ਅਸਤੀਫੇ ਵੀ ਜਿਹੜੇ ਆ ਸਕਦੇ ਆ। ਦਿੱਲੀ ਤੋਂ ਬਾਅਦ ਹੁਣ ਪੰਜਾਬ ਦੇ ਅੰਦਰ ਵੀ ਜਿਹੜੀ ਹਲਚਲ ਹੋ ਸਕਦੀ ਹੈ।
ਬਿਲਕੁਲ ਜੀ, ਕਿਉਂਕਿ ਜਿੱਥੇ ਨਾਰਾਜ਼ਗੀ ਲੋਕਾਂ ਦੀ ਹੈ, ਵਲੰਟੀਅਰਾਂ ਦੀ ਹੈ, ਉੱਥੇ ਵਿਰੋਧੀ ਪਾਰਟੀਆਂ ਵੀ ਲਗਾਤਾਰ ਇਹਨਾਂ ਅਹੁਦਿਆਂ ਨੂੰ ਲੈ ਕੇ ਵਾਪਸ ਨੂੰ, ਇਹ ਅਹੁਦੇ ਹੁਕਮਾਂ ਨੂੰ ਵਾਪਸ ਲੈਣ ਦੀ ਗੱਲ ਵੀ ਕਰਦੇ ਹੋਏ ਸਰਕਾਰ ਨੂੰ ਘੇਰਦੇ ਨਜ਼ਰ ਆ ਰਹੇ ਨੇ। ਸਰਕਾਰ ਦੇ ਉੱਪਰ ਦਬਾਅ ਜਿੱਥੇ ਆਪਣੇ ਵਲੰਟੀਅਰਾਂ ਦਾ ਹੋਗਾ, ਉੱਥੇ ਵਿਰੋਧੀ ਪਾਰਟੀਆਂ ਦਾ ਵੀ ਵੱਡਾ ਦਬਾਅ। ਕੀ ਸਰਕਾਰ ਇਹ ਫੈਸਲੇ ਨੂੰ ਵਾਪਸ ਲੈਂਦੀ ਹੈ ਜਾਂ ਨਹੀਂ, ਇਹ ਦੇਖਣ ਵਾਲੀ ਗੱਲ ਹੋਏਗੀ। ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਇਹ ਸਨ ਸੁਖਵਿੰਦਰ ਸਿੰਘ ਸਿੱਧੂ, ਜਿਨ੍ਹਾਂ ਵੱਲੋਂ ਅੱਜ ਦੇ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ। ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।